ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਦੁਪਹਿਰ ਦਾ ਟਾਈਮ ਤੇ ਦੁਪਹਿਰ ਨੂੰ ਆਪਾਂ ਵਲੌਗ ਜਿਹੜਾ ਸ਼ੁਰੂ ਕਰ ਰਹੇ ਹਾਂ। ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ, ਮਤਲਬ ਵੈਸੇ ਹੀ ਜਿਹੜਾ ਸੂਟ ਵਗੈਰਾ ਪਾ ਲਿਆ ਹਨਾ। ਤੇ ਇੱਧਰ ਆ ਗਿਆ ਨਮਿਸ਼, ਤੇ ਇਹਨੇ ਕੀ ਖਾਧਾ? ਬ੍ਰੈਡ ਖਾ ਲਿਆ? ਦੂਸਰਾ ਨਹੀਂ ਖਾਧਾ ਬ੍ਰੈਡ? ਦੂਸਰਾ ਬ੍ਰੈਡ ਨਹੀਂ ਖਾਧਾ? ਅੱਛਾ। ਤੇ ਇੱਧਰ ਬੇਬੀ, ਮੇਰਾ ਬੇਟਾ ਸੁੱਤਾ ਹੋਇਆ ਤੇ ਮੈਂ ਇਹਨੂੰ ਨਾ ਬ੍ਰੈਡ ਖਵਾ ਦਿੱਤਾ ਸੀ ਜੈਮ ਲਾ ਕੇ, ਤੇ ਮੈਂ ਨਾ ਪੀਸ ਬਣਾ ਦਿੱਤੇ ਸੀ ਤੇ ਮੈਂ ਕਿਹਾ ਚੱਲ ਨਾ ਖਾ ਲੇਗਾ ਆਣ ਕੇ। ਤੇ ਨਾਸ਼ਤਾ ਵਗੈਰਾ ਆਪਾਂ ਕਰ ਲਿਆ ਤੇ ਮੰਮੀ ਹੁਣੀ ਅੱਜ ਗਏ ਆ ਵਿਆਹ, ਅੱਜ ਗਏ ਵਿਆਹ, ਅੱਜ ਵੀ ਤੇ ਉਹਨਾਂ ਨੇ ਕੱਲ੍ਹ ਵੀ ਜਾਣਾ ਵਾ। ਇੱਥੇ ਨਾ ਮੈਂ ਪਹਿਲਾਂ ਧੁੱਪੇ ਬੈਠੀ ਸੀ ਬਾਹਰ, ਇੱਥੇ ਗੇਟ 'ਚ ਧੁੱਪ ਆ ਜਾਂਦੀ, ਇੱਥੇ ਮੈਂ ਬੈਠੀ ਸੀ। ਫਿਰ ਮੈਂ ਅੰਦਰ ਜਿਹੜਾ ਉਹ ਚਲ ਗਈ, ਫੋਨ ਆ ਗਿਆ ਕਿਸੇ ਦਾ ਤੇ ਮੈਂ ਸੁਣਨ ਵਾਸਤੇ ਅੰਦਰ ਚਲ ਗਈ, ਮੈਂ ਅੰਦਰ ਹੀ ਬੈਠ ਗਈ। ਮੈਂ ਕੱਪੜੇ ਜਿਹੜੇ ਨਾ ਉਹ ਲਾਹ ਨਹਾ ਲਾ। ਠੰਡ ਲੱਗਦੀ? ਇਹ ਕਿਹੜਾ ਮੌਸਮ ਠੰਡ ਦਾ ਹੈਗਾ ਕੋਈ? ਮੈਂ ਕਿਹਾ ਚੱਲ ਜਿੰਨਾ ਚਿਰ ਮੇਰਾ ਬੇਟਾ ਸੁੱਤਾ ਵਾ ਤੇ ਮੈਂ ਵੀਡੀਓ ਬਣਾ ਲੈਂਦੀ ਆ। ਤੇ ਉਹਨੂੰ ਮੈਂ ਦੁੱਧ ਵਗੈਰਾ ਪਿਆ ਦਿੱਤਾ ਸੀ, ਮੈਂ ਕਿਹਾ ਚੱਲ ਸੁੱਤਾ ਰਹੂਗਾ। ਤੇ ਬੁੱਕਸ ਆ ਗਈਆਂ ਜੀ, ਮੰਗਾ ਲਈਆਂ ਬੁੱਕਸ। ਹੁਣ ਜਿਹੜਾ ਸਕੂਲ ਜਾਊਗਾ ਉਹ ਕਾਪੀਆਂ ਇਹ ਸਾਰੇ ਸਾਲ ਦੀਆਂ ਜਿੱਦਾਂ ਨਾ ਦੇ ਦਿੰਦੇ ਆ ਇੱਕੋ ਵਾਰੀ ਕਾਪੀਜ਼ ਤੇ ਨਾਲ ਬੁੱਕਸ ਵੀ ਤਿੰਨਾਂ ਸਮੈਸਟਰ ਦੀ ਜਿਹੜੀ ਉਹ ਦੇ ਦਿੰਦੇ ਆ। ਤੇ ਉਹ ਨੇ ਤੇ ਮੈਂ ਸੈੱਟ ਕਰਨੀ ਆ ਹੁਣ, ਇਹਨਾਂ ਨੂੰ ਬਾਈਂਡ ਕਰਨਾ, ਕਾਪੀਆਂ ਨੂੰ ਵੀ ਬਾਈਂਡ ਕਰਨਾ ਤੇ ਬੈਗ ਪੈਕ ਕਰਨਾ ਤੇ ਜਦੋਂ ਸਕੂਲ ਜਾਣਾ ਵਾ ਤੇ ਫਿਰ ਜਿਹੜੀ ਉਹ ਸੌਖ ਹੋ ਜਾਂਦੀ ਆ, ਬੈਗ ਪੈਕ ਹੋਵੇ। ਤੇ ਆਵਾਜ਼ ਘੱਟ ਕਰੋ, ਬੰਦ ਕਰ ਦਿਓ ਆਵਾਜ਼। ਇਹਨੂੰ ਸੈੱਟ ਕਰਨਾ ਹੁਣ ਮੈਂ, ਕਿਉਂਕਿ ਇਹ ਜਿਹੜੇ ਬੁੱਕਸ ਵਾ ਇਹਨਾਂ ਨੂੰ ਤੇ ਮੈਂ ਬਾਈਂਡ ਕਰਵਾ ਲੂੰਗੀ ਬਾਜ਼ਾਰ ਤੋਂ, ਜਿੱਦਾਂ ਬਾਈਂਡ ਕਰਦੇ ਆ ਨਾ, ਇੱਦਾਂ ਕਰਵਾ ਲੂੰਗੀ ਬਾਈਂਡ। ਤੇ ਜਿਹੜਾ ਇੱਥੇ ਮੇਰਾ ਪਰਸ ਵਗੈਰਾ ਪਿਆ ਵਾ, ਕੱਪੜੇ ਅਜੇ ਪ੍ਰੈਸ ਕਰਨ ਵਾਲੇ ਪਏ ਆ।
ਮੈਂ ਨਾ ਪ੍ਰੈਸ ਕਰਨ ਲੱਗੀ ਸੀ ਤੇ ਮੇਰਾ ਬੇਟਾ ਉੱਠ ਗਿਆ ਤੇ ਫਿਰ ਮੈਂ ਇੱਦਾਂ ਹੀ ਰਹਿਣ ਦਿੱਤਾ। ਤੇ ਇਹ ਡੈਡੀ ਕੋਲ ਨਾ ਮੈਂ ਮੰਗਵਾਇਆ ਸੀ, ਇਹ ਮੈਂ ਕੰਟੀਨ ਚੋਂ ਨਾ ਇਹ ਮੰਗਵਾਇਆ ਸੀ। ਇਹ ਸੀ ਬੇਬੀ ਲੋਸ਼ਨ, ਇਹ ਜੌਨਸਨ ਦਾ, ਤੇ ਇਹ ਜੌਨਸਨ ਦਾ ਜਿਹੜਾ ਬੇਬੀ ਜਿਹੜਾ ਵਾ ਸ਼ੈਂਪੂ, ਇਹ ਦੋਨੋਂ ਚੀਜ਼ਾਂ ਮੈਂ ਮੰਗਵਾਈਆਂ ਸੀ। ਤੇ ਇੱਕ ਪਾਊਡਰ ਸੀ, ਉਹ ਬਾਹਰ ਪਿਆ, ਉਹ ਮੈਂ ਯੂਜ਼ ਕਰ ਰਹੀ ਹਾਂ। ਤੇ ਇਹ ਦੋਨੋਂ ਅਜੇ ਮੈਂ ਜਿਹੜੇ ਖੋਲ੍ਹੇ ਨਹੀਂ ਆ। ਤੇ ਇਹ ਮੰਗਵਾਏ, ਇਹਨਾਂ 'ਚ ਨਾ ਕੈਮੀਕਲ ਵਗੈਰਾ ਨਹੀਂ ਹੁੰਦਾ ਹੈਗਾ ਨਾ, ਤੇ ਇੱਦਾਂ ਬੱਚਿਆਂ ਦੀ ਆਈਜ਼ ਵਗੈਰਾ 'ਚ ਪੈ ਜੇ, ਕੋਈ ਗੱਲ ਨਹੀਂ ਹੁੰਦੀ ਹੈਗੀ। ਤੇ ਇਹ ਮੰਗਵਾਇਆ ਸੀ, ਇਹ ਕੋਕੋਨਟ ਵਗੈਰਾ ਦਾ ਹੁੰਦਾ, ਤਾਂ ਕਰਕੇ ਨਾ ਇਹ ਹਾਰਮ ਨਹੀਂ ਕਰਦਾ ਬੱਚੇ ਨੂੰ, ਬੱਚੇ ਸਕਿਨ ਨੂੰ ਨਹੀਂ ਹਾਰਮ ਕਰਦਾ। ਤੇ ਨਾਲ ਮੈਂ ਜੌਨਸਨ ਬੇਬੀ ਦੀ ਜਿਹੜੇ ਸੋਪ ਮੰਗਾਇਆ ਸੀ ਹੈਂ, ਮੈਂ ਕਿਹਾ ਜਦੋਂ ਜਾਵਾਂਗੇ ਨਾ ਇੱਦਾਂ ਉਹਨੂੰ ਲੈ ਜਾਵਾਂਗੇ, ਤੇ ਮੈਂ ਇੱਥੇ ਰੱਖ ਛੱਡਿਆ। ਅਜੇ ਸੁੱਤਾ ਵਾ ਤੇ ਮੇਰਾ ਇਰਾਦਾ ਮੈਂ ਨਾ ਕੋਈ ਕੰਮ ਵਗੈਰਾ ਕਰ ਲਾਂ। ਪਹਿਲਾਂ ਤੇ ਆਪਾਂ ਨਾ ਉੱਥੇ ਧੁੱਪੇ ਬਹਿੰਦੇ, ਹੁਣ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਇਸ ਕਰਕੇ ਨਾ ਹੁਣ ਅੰਦਰ ਬਹਿਣਾ ਪੈਂਦਾ ਵਾ। ਆਹ ਮੇਰੀ ਛਾਈਆਂ ਜਿਹੜੀਆਂ ਸੀ ਨਾ, ਉਹ ਕਾਫੀ ਜ਼ਿਆਦਾ ਲਾਈਟ ਹੋ ਚੁੱਕੀਆਂ ਵਾ, ਕਾਫੀ ਲਾਈਟ ਹੋ ਗਈਆਂ। ਮੈਂ ਤੁਹਾਨੂੰ ਦੱਸੂਗੀ ਮੈਂ ਕੀ ਯੂਜ਼ ਕਰਦੀ, ਮੈਂ ਤੁਹਾਨੂੰ ਦੱਸਾਂ। ਇਹ ਨਾ ਮੇਰੇ ਜਿੱਦਾਂ ਡਿਲੀਵਰੀ ਦੇ ਟਾਈਮ ਜਿਹੜੀ ਹੋ ਜਾਂਦੀਆਂ ਨਾ, ਛਾਈਆਂ ਵਗੈਰਾ ਹੋ ਜਾਂਦੀਆਂ, ਕਾਫੀ ਜ਼ਿਆਦਾ ਫਰਕ ਪੈ ਗਿਆ, ਨਹੀਂ ਤੇ ਬਹੁਤ ਹੀ ਜ਼ਿਆਦਾ ਨਾ ਡਾਰਕ ਹੀ, ਬਹੁਤ ਬੁਰੀਆਂ ਲੱਗਦੀਆਂ ਸੀ। ਤੇ ਮੈਂ ਇਹ ਵਾਲੀ ਜਿਹੜੀ ਕਰੀਮ ਨਾ, ਇਹ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ, ਇਹ ਵਾਲੀ, ਆਹ ਵੇਖੋ, ਮੈਡੀਕਲ ਸਟੋਰ ਤੋਂ ਮਿਲ ਜਾਂਦੀ। ਇਹ ਮੈਂ ਯੂਜ਼ ਕਰਦੀ ਹਾਂ, ਜਿੱਦਾਂ ਰਾਤ ਨੂੰ ਜਿਹੜਾ ਮੂੰਹ ਧੋ ਕੇ ਤੇ ਇਹਨੂੰ ਜਿਹੜਾ ਇਹ ਮਸਾਜ ਕਰ ਲੈਣੀ ਆ ਦੋਵਾਂ, ਜਿੱਥੇ ਜਿੱਥੇ ਤੁਹਾਡੇ ਹੈਗੀਆਂ ਨਾ। ਮੇਰੇ ਤੇ ਦੋਨੋਂ ਚੀਕਸ ਤੇ, ਤੇ ਇੱਥੇ ਆ ਨੋਜ਼ ਤੇ ਕਾਫੀ ਜ਼ਿਆਦਾ ਲਾਈਟ ਹੋ ਗਈਆਂ ਵਾ। ਤੇ ਇਹਨੂੰ ਮਤਲਬ ਤੁਸੀਂ ਦਿਨੇ ਨਹੀਂ ਲਾਣਾ ਹੈਗਾ ਤੇ ਲਗਾ ਕੇ ਜਿਹੜਾ ਧੁੱਪ 'ਚ ਨਹੀਂ ਜਾਣਾ, ਤੇ ਇਹਨੂੰ ਸਿਰਫ ਨਾਈਟ 'ਚ ਲਾਉਣਾ ਵਾ, ਤਾਂ ਕਿ ਜਿਹੜਾ ਵਾ ਸਕਿਨ ਨੂੰ ਜਿਹੜਾ ਉਹ ਟਾਈਮ ਮਿਲ ਸਕੇ ਤੇ ਲਾਈਟ ਹੋ ਜਾਂਦੀਆਂ, ਕਾਫੀ ਜ਼ਿਆਦਾ ਲਾਈਟ ਹੋ ਜਾਂਦੀਆਂ ਵਾ ਇਹਦੇ ਨਾਲ। ਤੇ ਆਪਣਾ ਖਾਣ ਪੀਣ ਤੇ ਹੈ ਹੀ ਹੈ, ਮਤਲਬ ਬੈਟਰ ਕਰੋ ਤੇ ਹੈ ਨਾ, ਸਕਿਨ ਨੂੰ ਕੋਈ ਪ੍ਰੋਬਲਮ ਹੁੰਦੀ ਨਹੀਂ ਹੈਗੀ। ਇਹ ਮੈਂ ਨਾ ਨਾਲ ਹੀ ਲੈ ਆਈ ਤੇ ਮੈਂ ਰਾਤ ਨੂੰ ਜਿਹੜਾ ਯੂਜ਼ ਕਰ ਲੈਂਦੀ ਹਾਂ। ਤੇ ਹਾਂ, ਇੱਕ ਇਹ ਸੂਟ ਤੁਸੀਂ ਦੱਸਿਓ ਕਿੱਦਾਂ ਦਾ ਲੱਗਦਾ ਨਾ, ਇਹ ਮੇਰੀ ਦੀਦੀ ਨੇ ਭੇਜਿਆ ਤੇ ਮੈਂ ਨਾ ਅੱਜ ਵੇਅਰ ਕਰ ਲਿਆ। ਆਹ ਵੇਖੋ, ਪਤਾ ਨਹੀਂ ਦਿਖਦਾ ਨਹੀਂ, ਪੂਰਾ ਨਹੀਂ ਆਂਦਾ। ਆਹ ਵੇਖੋ, ਇੱਦਾਂ ਵਾ, ਗ੍ਰੇ ਜਿਹਾ ਕਲਰ ਆ ਤੇ ਉੱਪਰ ਇੱਦਾਂ ਕਢਾਈ ਹੋਈ ਆ ਤੇ ਇਹਦੇ ਨਾਲ ਪਲਾਜੋ ਆ। ਆਹ ਵੇਖੋ ਪਲਾਜੋ ਇਹਦੇ ਨਾਲ, ਆਹ ਵਾਲਾ ਪਲਾਜੋ। ਇਹ ਗਰਮੀਆਂ ਨੂੰ ਬੜਾ ਸਹੀ ਹੈ, ਪਤਲਾ ਜਿਹਾ, ਤੇ ਹੁਣ ਵਾਲੇ ਮੌਸਮ 'ਚ ਜਿਹੜਾ ਉਹ ਪੈ ਜਾਂਦਾ ਵਾ ਨਾ, ਤੇ ਇਸ ਕਰਕੇ ਮੈਂ ਵੇਅਰ ਕਰ ਲਿਆ ਵਾ।
ਆਹ ਬੋਤਲ ਲੈ ਆਣੀ ਤੁਸੀਂ ਘਰ।
मम्मा, चिप्स कहाँ है जो मैंने
वो मैंने खा ली। एक मेरा था ना पैकेट, एक तुम्हारा था। तुम्हारी आईज को क्या हुआ है? हाँ, ਆਹ ਵਾਲੀ ਸਬਜ਼ੀ ਲੱਗਣ ਡਈ। ਹਾਂ, ਆਹ ਵੇਖੋ ਬੋਟਲ ਕਿੰਨੀ ਸੋਹਣੀ ਨਾ, ਇਹ ਵੀ ਦੀਦੀ ਨੇ ਭੇਜੀ। ਜਿੱਦਾਂ ਇਹ ਤੁਹਾਨੂੰ ਵੇਖਣ ਨੂੰ ਪਲਾਸਟਿਕ ਦੀ ਲੱਗਦੀ, ਬਟ ਹੈ ਨਾ ਬਾਹਰੋਂ ਸਟੀਲ ਦੀ ਆ। ਹਾਂ, ਅੰਦਰੋਂ ਵੀ ਸਟੀਲ ਦੀ ਆ, ਵੇਖੋ ਸਟੀਲ ਦੀ ਆ। ਹਾਂ, ਆਵਾਜ਼ ਆਂਦੀ ਨਾ। ਮੈਂ ਨਮਿਸ਼ ਨੂੰ ਕਹਿਣੀ ਘਰ ਲੈ ਜੀਂ, ਕਿਉਂਕਿ ਸਮਾਨ ਬਹੁਤ ਜ਼ਿਆਦਾ ਹੋ ਜਾਣਾ ਮੇਰੇ ਕੋਲ ਐਤਕਾਂ। ਤੇ ਜੋ ਵੀ ਮਤਲਬ ਡੈਡੀ ਹੁਣਾਂ ਨੇ ਮੈਨੂੰ ਦਿੱਤਾ ਹੈ ਨਾ, ਪਹਿਲੀ ਵਾਰੀ ਜਿੱਦਾਂ ਮੈਂ ਆਪਣੇ ਬੇਟੇ ਨੂੰ ਲੈ ਕੇ ਆਈ ਇੱਥੇ, ਤੇ ਜਿਹੜਾ ਵਾ ਉਹ ਮੈਂ ਤੁਹਾਨੂੰ ਦਿਖਾਊਂਗੀ ਅਗਲੀ ਵੀਡੀਓ 'ਚ ਕੀ ਕੀ ਮਿਲਿਆ ਹੈ ਨਾ। ਕੋਸ਼ਿਸ਼ ਕਰੂੰਗੀ ਇੱਥੇ ਮੈਂ ਜਿਹੜੀ ਉਹ ਵੀਡੀਓ ਬਣਾ ਲਾਂ ਹੈ ਨਾ, ਤੇ ਤੁਹਾਡੇ ਨਾਲ ਜਿਹੜਾ ਉਹ ਸ਼ੇਅਰ ਕਰ ਦੂੰਗੀ ਮੈਂ, ਤੇ ਤੁਹਾਨੂੰ ਦਿਖਾਊਂਗੀ ਮੈਂ ਕੀ ਕੀ ਮਿਲਿਆ ਵਾ, ਤੇ ਉਹ ਮੈਂ ਅਗਲੀ ਵੀਡੀਓ 'ਚ ਸ਼ੇਅਰ। ਐਸ ਵੇਲੇ ਨਾ ਦੁਪਹਿਰ ਹੁੰਦੀ ਨਾ, ਕੋਈ ਬਾਹਰ ਨਹੀਂ ਨਿਕਲਦਾ ਹੈਗਾ, ਸੁੰਨਸਾਨ ਜਿਹੀ, ਜਿੱਦਾਂ ਦੁਪਹਿਰ ਹੁੰਦੀ ਨਾ ਗਰਮੀਆਂ ਦੀ, ਬਾਹਰ ਗਰਮੀਆਂ ਜਿਹੜੀਆਂ ਹੁੰਦੀਆਂ ਨਾ, ਉਹ ਵਾਲਾ ਲੱਗਣ ਡਿਆ, ਇੰਨੀ ਜ਼ਿਆਦਾ ਧੁੱਪ ਆ। ਸਵੇਰੇ ਸਵੇਰੇ ਠੰਡ ਹੁੰਦੀ ਆ ਜਾਂ ਜਿਹੜੀ ਆ ਸ਼ਾਮਾਂ ਨੂੰ ਹੁੰਦੀ ਠੰਡ, ਨਹੀਂ ਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਇੱਧਰ ਆ ਮੇਰੇ ਵੱਲ, ਕਿੱਥੇ ਦਰਦ ਹੋਣ ਡਈ? ਹਾਂ, ਦਵਾਈ। ਪਤਾ ਕੀ, ਬੁਖਾਰ ਹਟੂਗਾ, ਠੀਕ ਹੋਏਗਾ ਤੇ ਸਕੂਲੇ ਜਾਏਗਾ ਨਾ। ਹੈਂ? ਮੈਸੇਜ ਆਉਣ ਡੇ ਮੈਡਮ ਦੇ ਵੀ। ਤੇ ਮੇਰੇ ਛੋਟੇ ਬੇਟੇ ਨੂੰ ਵੀ ਨਾ ਇੰਜੈਕਸ਼ਨ ਲੱਗੇ ਸੀ, ਉਹਦੇ ਕਰਕੇ ਹੁਣ ਬੁਖਾਰ ਜਿਹਾ ਜਿੱਦਾਂ ਹੋ ਜਾਂਦਾ ਨਾ, ਜਿਹੜੇ ਪਹਿਲੇ ਇੰਜੈਕਸ਼ਨ ਲੱਗਦੇ ਬੱਚੇ ਨੂੰ ਨਾ, ਉਹ ਵਾਲੇ ਲੱਗੇ ਸੀ, ਜਿਹੜੇ ਪੱਟਾਂ 'ਚ ਲੱਗਦੇ ਨੇ, ਉਹ ਵਾਲੇ ਲੱਗੇ ਹੋਏ ਸੀ ਇੰਜੈਕਸ਼ਨ। ਉਹਦੇ ਕਰਕੇ ਨਾ ਸਵੈਲਿੰਗ ਬਹੁਤ ਜ਼ਿਆਦਾ ਹੋ ਗਈ ਸੀ ਤੇ ਉਹਨੂੰ ਦਵਾਈ ਦਿੱਤੀ, ਮੈਡੀਸਿਨ ਦਿੱਤੀ, ਹੁਣ ਉਹ ਸੁੱਤਾ ਵਾ। ਤੇ ਰਾਤ ਬਹੁਤ ਔਖੀ ਨਿਕਲਦੀ ਆ ਛੋਟੇ ਬੱਚੇ ਨਾਲ, ਉੱਦਾਂ ਵੀ ਤੁਹਾਨੂੰ ਪਤਾ ਨਾ ਤੰਗ ਕਰਦਾ ਵਾ, ਤੇ ਇੰਜੈਕਸ਼ਨ ਲੱਗੇ, ਉਹ ਹੋਰ ਜ਼ਿਆਦਾ ਉਹਨੇ ਜਿਹੜਾ ਉਹ ਤੰਗ ਕੀਤਾ। ਉਹਦੇ ਕਰਕੇ ਨਾ ਮੈਨੂੰ ਕੋਲਡ ਹੋ ਗਿਆ ਰਾਤ ਬਹੁਤ ਜ਼ਿਆਦਾ, ਤੇ ਮੈਡੀਸਿਨ ਵਗੈਰਾ ਖਾਧੀ ਮੈਂ, ਫਿਰ ਜਿਹੜਾ ਉਹ ਠੀਕ ਹੋਇਆ।
ਇਕੱਠੀਆਂ ਕਰ ਦਿਓ ਸਾਰੀਆਂ ਬੁੱਕਸ, ਇਹ ਸਾਰੀਆਂ ਇੱਕ ਟਰਮ ਦੀਆਂ ਵਾਂ, ਸਾਰੇ ਇਕੱਠੀਆਂ ਕਰ ਦਿਓ। ਚਲੋ, ਬੈਗ 'ਚ ਪਾਉ। ਲਓ ਜੀ, ਆਪਾਂ ਬਣਾਉਣ ਲੱਗੇ ਆਂ ਗੋਭੀ ਵਾਲੇ ਪਕੌੜੇ। ਤੇ ਮੈਂ ਕਿਹਾ ਆਪ ਤੇ ਚਲੋ ਵਿਆਹ ਚਲ ਗਏ ਹਨਾ, ਤੇ ਮੈਂ ਬੱਚੇ ਨੂੰ ਬਣਾ ਕੇ ਦਵਾਂ ਗੋਭੀ ਵਾਲੇ ਪਰੌਂਠੇ, ਉਹ ਸੌਰੀ, ਪਕੌੜੇ। ਮੈਂ ਗੋਭੀ ਮੈਂ ਕਿਹਾ ਕੱਟ ਲੈਨੇ, ਸਵੇਰੇ ਮੈਂ ਲੈ ਲਈ ਸੀ ਗੋਭੀ। ਤੇ ਵੇਖੋ ਬਣਦੇ ਕਿ ਨਹੀਂ ਬਣਦੇ ਹੈਗੇ ਬੇਬੀ ਦੇ ਨਾਲ। ਤੇ ਉਹਨੂੰ ਤੇ ਮੈਂ ਨਾ ਉੱਥੇ ਸਵਾ ਕੇ ਆਈ ਹਾਂ, ਲੰਮੇ ਪਾ ਕੇ ਆਈ ਹਾਂ, ਖੇਲਦਾ ਪਿਆ ਵਾ। ਤੇ ਓਨੇ ਚਿਰ ਨੂੰ ਮੈਂ ਕਿਹਾ ਜਲਦੀ ਜਲਦੀ ਨਾ ਮੈਂ ਬਣਾ ਲੈਨੀ ਆ। ਜਿੰਨੀ ਦੇਰ ਚੁੱਪ ਕੀਤਾ, ਪਤਾ ਨਹੀਂ ਉਹਨੇ ਕਦੋਂ ਰੋਣ ਲੱਗ ਜਾਣਾ, ਕਦੋਂ ਮੈਨੂੰ ਚੁੱਕਣਾ ਪੈਣਾ ਉਹਨੂੰ। ਮਾਵਾਂ 'ਚ ਵੇਖ ਲਓ ਕਿੰਨੀ ਹਿੰਮਤ ਆ ਜਾਂਦੀ, ਰਾਤ ਨੂੰ ਜਾਗ ਕੇ, ਜਾਗਣ ਦੇ ਬਾਵਜੂਦ ਸਵੇਰੇ ਜਿਹੜਾ ਜਲਦੀ ਉੱਠ ਵੀ ਜਾਂਦੀਆਂ ਵਾ, ਕੰਮ ਵੀ ਕਰ ਲੈਂਦੀਆਂ ਵਾ, ਬੱਚੇ ਦਾ ਵੀ ਧਿਆਨ ਸਾਰਾ ਦਿਨ ਰੱਖ ਲੈਂਦੀਆਂ, ਰਾਤ ਨੂੰ ਵੀ ਜਾਗ ਲੈਂਦੀਆਂ। ਮਾਵਾਂ 'ਚ ਰੱਬ ਨੇ ਇੰਨੀ ਸ਼ਕਤੀ ਜਿਹੜੀ ਉਹ ਪਾਈ ਆ। ਜਲਦੀ ਜਲਦੀ ਨਾ ਮੈਂ ਕਿਹਾ ਕਰ ਲੈਨੀ ਆ। ਟਾਈਮ ਹੋ ਗਿਆ ਸ਼ਾਮ 3:30 ਦਾ ਟਾਈਮ ਹੋ ਗਿਆ ਤੇ ਇੰਨੇ ਕੁ ਮੈਂ ਜਿਹੜੀ ਉਹ ਗੋਭੀ ਕੱਟ ਲਈ ਤੇ ਇਹਨੂੰ ਮੈਂ ਕਰੂੰਗੀ ਹੁਣ ਪਕੌੜੇ ਜਲਦੀ ਜਲਦੀ ਜਿਹੜਾ ਬਣਾ ਲੈਣੀ। ਵੇਸਣ ਘੋਲੂੰਗੀ ਸਿੰਪਲ ਜਿਹੇ ਤਰੀਕੇ ਨਾਲ। ਵੇਸਣ ਤੇ ਵਿੱਚ ਜਿਹੜੇ ਮਸਾਲੇ ਵਗੈਰਾ ਪਾਉਂਗੀ ਬਸ।
ਆਹ ਵੇਖੋ ਜੀ ਆਪਣੇ ਗੋਭੀ ਵਾਲੇ ਪਕੌੜੇ। ਤੇ ਵਿੱਚੇ ਜਿਹੜਾ ਬੇਟਾ ਰੋਣ ਲੱਗ ਜਾਂਦਾ, ਮੈਂ ਉਹਨੂੰ ਫੜ ਲੈਂਦੀ ਹਾਂ ਤੇ ਵਿੱਚੇ ਮੈਂ ਇੱਧਰ ਆ ਜਾਂਦੀ ਹਾਂ। ਤੇ ਆਹ ਵੇਖੋ, ਰੈਡੀ ਹੁੰਦੇ ਪਏ ਆ। ਰੈਡੀ ਕਰਕੇ ਫੇਰ ਆਪਾਂ ਖਾਵਾਂਗੇ। ਹਾਂ, ਨਾਲ ਚਾਹ ਬਣਾ ਲਾਂਗੇ। ਸੌਸ ਫਿਲਹਾਲ ਹੈ, ਸੌਸ ਹੁੰਦੀ ਨਾ ਤੇ ਓਨਾ ਜ਼ਿਆਦਾ ਮਜ਼ਾ ਆਉਣਾ ਸੀ। ਇੱਥੇ ਰੱਖ ਲੈਂਦੀ ਫੋਨ ਤੇ ਇੱਥੇ ਕੜਾਹੀ ਰੱਖੀ ਹੈ। ਮੈਨੂੰ ਬਾਰ-ਬਾਰ ਜਿਹੜਾ ਉਹ ਬਾਹਰ ਜਾਣਾ ਪੈਂਦਾ ਵਾ ਤੇ ਬਣਾ ਲੈਂਦੇ ਪਹਿਲਾਂ। ਲਓ ਜੀ, ਇੱਥੇ ਵੱਜ ਗਏ ਸ਼ਾਮ ਦੇ 7 ਤੇ ਆਪਾਂ ਪਕੌੜੇ ਵਗੈਰਾ ਖਾ ਲਏ ਸੀ। ਇੱਥੇ ਮੈਂ ਬੇਬੀ ਨੂੰ ਲੈ ਕੇ ਬੈਠੀ ਹਾਂ ਤੇ ਆਪਾਂ ਨੀਂਦ ਇੰਨੀ ਗਾੜ੍ਹੀ ਆਈ ਨੀਂਦ, ਆਪਾਂ ਮਤਲਬ ਸੋ ਗਏ। ਤੇ ਹੁਣ ਮੈਂ 6:30 ਵਜੇ ਉੱਠੀ ਹਾਂ ਤੇ ਉੱਠ ਕੇ ਤੇ ਇਹ ਵੀ ਨਾਲ ਹੀ ਉੱਠ ਗਿਆ ਮੇਰਾ ਬੇਬੀ ਤੇ ਹੁਣ ਫੇਰ ਸੋ ਗਿਆ ਵਾ। ਬੱਚਿਆਂ ਦੇ ਉਹ ਹੁੰਦਾ ਦੁੱਧ ਪੀਓ ਤੇ ਸੌਂ ਜਾਓ ਨਾ ਛੋਟੇ ਬੱਚਿਆਂ ਦਾ। ਤੇ ਇੱਥੇ ਕਰਦੇ ਵਲੌਗ the and, ਮਿਲਦੇ ਹਾਂ ਕਿਸੇ ਅਗਲੇ ਵੀਡੀਓ, ਤਦ ਤੱਕ ਲਈ ਬਾਏ ਬਾਏ।